SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਰਮਨਪ੍ਰੀਤ ਕੌਰ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ ਤੇ ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ Punjab ਦੀ ਸਿਆਸਤ ਦੀ ਜੀ। Punjab 'ਚ ਇਸ ਵੇਲੇ ਦੋ ਡਿਪਟੀ ਸੀਐਮ ਬਣਾਉਣ ਦੀ ਚਰਚਾ ਨੇ ਜ਼ੋਰ ਫੜਿਆ ਜੀ। ਇਹ ਕਿਹੜੇ ਦੋ ਡਿਪਟੀ ਸੀਐਮ ਨੇ?
ਦੇਖੋ ਜੀ, ਪਹਿਲੀ ਗੱਲ ਤਾਂ ਵੀ ਇਹ ਚਰਚਾ ਨੇ ਜ਼ੋਰ ਫੜਿਆ ਕਿਉਂ ਆ, ਇਹ ਸੋਚਣ ਵਾਲੀ ਗੱਲ ਆ। ਜ਼ੋਰ ਇਸ ਕਰਕੇ ਫੜਿਆ ਕਿਉਂਕਿ Bharat ਦੇ ਪ੍ਰਧਾਨ ਮੰਤਰੀ ਸਾਹਿਬ ਆ ਜਿਹੜੇ ਉਹ ਡੇਰਾ ਬੱਲਾਂ ਦੇ ਵਿੱਚ ਗਏ, ਸੰਤ ਨਿਰੰਜਣ ਦਾਸ ਜੀ ਨੂੰ ਪਦਮ ਸ਼੍ਰੀ ਦਾ ਐਲਾਨ ਹੋਇਆ। ਦਲਿਤ ਭਾਈਚਾਰੇ ਦੀ ਵੋਟ ਆ ਜਿਹੜੀ ਉਹ ਕਿਤੇ ਬੀਜੇਪੀ ਵੱਲ ਨਾ ਉੱਲਰ ਜਾਵੇ, ਇਸ ਕਰਕੇ ਬਾਕੀ ਪਾਰਟੀਆਂ ਵੀ ਇਸ ਗੱਲ ਦੇ ਲਈ ਫਿਕਰਮੰਦ ਆ। ਉਸ ਤੋਂ ਅਗਲੀ ਗੱਲ ਹੈ ਜੀ ਕਿ ਕਾਂਗਰਸ ਆਮ ਤੌਰ ਦੇ ਉੱਤੇ ਦਲਿਤਾਂ ਦੀ ਵੋਟ ਨੂੰ ਆਪਣੀ ਵੋਟ ਮੰਨਦੀ ਰਹੀ ਹੈ, ਪਰ ਹੁਣ ਕਾਂਗਰਸ ਨੂੰ ਵੀ ਇਸ ਗੱਲ ਦਾ ਫਿਕਰ ਸਤਾਉਣ ਲੱਗ ਪਿਆ ਵੀ ਕਿਤੇ ਸੱਚੀ ਮੁੱਚੀ ਇਹ ਨਾ ਹੋਵੇ ਵੀ ਸਾਡੀ ਵੋਟ ਤੇ ਹੀ ਸਭ ਤੋਂ ਵੱਡਾ ਕੱਟ ਲੱਗਾ ਹੋਵੇ, ਕਿਉਂਕਿ ਦੁਆਬੇ ਦੇ ਵਿੱਚ ਸਭ ਤੋਂ ਵੱਧ ਵੋਟ ਆ ਜਿਹੜੀ ਦਲਿਤ ਭਾਈਚਾਰੇ ਦੀ ਉਹ ਕਾਂਗਰਸ ਨੂੰ ਪੈਂਦੀ ਰਹੀ ਹੈ ਹੁਣ ਤੱਕ। ਪਰ ਉਸ ਤੋਂ ਅਗਲੀ ਗੱਲ ਇਹ ਹੈ ਜੀ ਕਿ ਹੁਣ ਕਾਂਗਰਸ ਵੀ, ਆਮ ਆਦਮੀ ਪਾਰਟੀ ਵੀ, ਅਕਾਲੀ ਵੀ ਸਾਰੇ ਇਸ ਵੋਟ ਦੇ ਉੱਤੇ ਡੋਰੇ ਪਾਉਣ ਦੀ ਕੋਸ਼ਿਸ਼ ਦੇ ਵਿੱਚ ਆ। ਹੁਣ ਪਤਾ ਲੱਗਾ ਜੀ ਆਮ ਆਦਮੀ ਪਾਰਟੀ ਆ ਜਿਹੜੀ ਉਹ ਚਰਚਾ ਕਰ ਰਹੀ ਆ, ਹਾਲਾਂਕਿ ਗੱਲ ਫਾਈਨਲ ਨਹੀਂ ਹੋਈ, ਪਰ ਚਰਚਾ ਇਸ ਗੱਲ ਦੀ ਚੱਲ ਰਹੀ ਆ ਵੀ ਆਪਾਂ ਦੋ ਡਿਪਟੀ ਸੀਐਮ ਬਣਾ ਦਈਏ, ਕਿਉਂਕਿ ਲੰਮੇ ਸਮੇਂ ਤੋਂ ਚਰਚਾ ਇਸ ਗੱਲ ਦੀ ਚੱਲ ਰਹੀ ਆ ਵੀ ਆਮ ਆਦਮੀ ਪਾਰਟੀ ਨੇ ਦਲਿਤ ਨੂੰ ਕਿਉਂ ਨਹੀਂ ਡਿਪਟੀ ਸੀਐਮ ਬਣਾਇਆ। ਇਹ ਕਹਿੰਦੇ ਸੀ ਵੀ ਅਸੀਂ ਬਣਾਵਾਂਗੇ, ਹੁਣ ਤੱਕ ਕਿਉਂ ਨਹੀਂ ਬਣਾਇਆ। ਇਹ ਆਹ ਗੱਲ ਕਹਿੰਦੇ ਸੀ, ਉਹ ਗੱਲ ਕਹਿੰਦੇ ਸੀ, ਇਸ ਗੱਲ ਦੀ ਚਰਚਾ। ਹੁਣ ਪਤਾ ਲੱਗਾ ਜੀ ਹਰਪਾਲ ਸਿੰਘ ਚੀਮਾ ਤੇ ਉਧਰ ਜਿਹੜੇ ਅਮਨ ਅਰੋੜਾ, ਇਹਨਾਂ ਦੋਵਾਂ ਨੂੰ ਡਿਪਟੀ ਸੀਐਮ ਬਣਾਉਣ ਦੀ ਤਿਆਰੀ ਹੈ ਵੀ ਦਲਿਤ ਤੇ ਹਿੰਦੂ ਭਾਈਚਾਰਾ ਦੋਵੇਂ ਅਸੀਂ ਐਡਜਸਟ ਕਰ ਲਈਏ ਇਹਦੇ ਵਿੱਚ। ਮੰਨਿਆ ਜਾ ਰਿਹਾ ਵੀ ਬਹੁਤ ਜਲਦ ਇਹ ਡਿਪਟੀ ਸੀਐਮ ਦੋ Punjab ਦੇ ਵਿੱਚ ਬਣਾਏ ਜਾਣਗੇ। ਵੀ ਜਨਰਲ ਕੈਟਾਗਰੀ ਜੱਟ ਭਾਈਚਾਰੇ ਦੇ ਵਿੱਚੋਂ ਮੁੱਖ ਮੰਤਰੀ ਹੋ ਗਿਆ, ਦਲਿਤਾਂ ਦੇ ਵਿੱਚੋਂ ਹਰਪਾਲ ਸਿੰਘ ਚੀਮਾ ਤੇ ਹਿੰਦੂ ਭਾਈਚਾਰੇ ਚੋਂ ਅਮਨ ਅਰੋੜਾ ਹੋਰੀ ਹੋ ਗਏ। ਸੋ ਇਸ ਤਰੀਕੇ ਦੀ ਜਿਹੜੀ ਕਹਾਣੀ ਸਾਹਮਣੇ ਆ ਰਹੀ ਹੈ। ਬਾਕੀ ਦੇਖੋ ਜੀ ਕੀ ਬਣਦਾ। ਫਿਲਹਾਲ ਇਹ ਚਰਚਾ, ਵੈਸੇ ਇਸ ਚਰਚਾ ਨੂੰ ਮੈਂ ਗਲਤ ਤਾਂ ਨਹੀਂ ਮੰਨਦਾ ਕਿਉਂਕਿ ਇਹ ਚਰਚਾ ਦੀ ਸੰਭਾਵਨਾ ਬਹੁਤ ਆ। ਇਹ ਚਰਚਾ ਦੀ ਸੰਭਾਵਨਾ ਇਸ ਕਰਕੇ ਆ ਵੀ ਭਾਈ ਇਸ ਵੇਲੇ ਸਮੇਂ ਦੀ ਲੋੜ ਆ, ਤੇ ਮੈਨੂੰ ਲੱਗਦਾ ਜੀ ਕਿ ਇਹ ਇਸ ਵੇਲੇ ਇਹੋ ਜਿਹਾ ਕੋਈ ਉਸ ਨਾਲ ਕੁਛ ਕਰ ਸਕਦੇ ਆ ਵੀ ਜਿਹੜਾ ਅਸੀਂ ਬਾਕੀ ਵਰਗਾਂ ਨੂੰ ਵੀ ਨੁਮਾਇੰਦਗੀ ਦੇਈਏ। ਗੱਲ ਤਾਂ ਅਹਿਸਾਸ ਕਰਾਉਣ ਦੀ ਹੁੰਦੀ ਹੈ ਨਾ ਕਿ ਅਸੀਂ ਤੁਹਾਡੇ ਨਾਲ ਹਾਂ, ਅਸੀਂ ਤੁਹਾਨੂੰ ਕੰਮ ਖਿੱਚ ਕੇ ਰੱਖਾਂਗੇ, ਅਸੀਂ ਆਹ ਕਰਾਂਗੇ, ਅਸੀਂ ਉਹ ਕਰਾਂਗੇ, ਅਸੀਂ ਤੁਹਾਡੇ ਸਾਰੇ ਵਰਗਾਂ ਦਾ ਖਿਆਲ ਕਰਦੇ ਹਾਂ। ਮੇਰਾ ਖਿਆਲ ਆ ਵੀ ਇਹਨਾਂ ਪ੍ਰਸੰਗਾਂ ਦੇ ਵਿੱਚ ਸੋਚਦੇ ਹੋਣਗੇ ਜੀ।
ਜੀ ਤੇ ਟਹਿਣਾ ਸਾਹਿਬ, ਉਧਰ ਕਹਿੰਦੇ ਕਿ ਬਿਕਰਮ ਮਜੀਠੀਆ ਹੋਰੀ ਵੀ ਡੇਰਾ ਬਿਆਸ ਮੁਖੀ ਕੋਲ ਪਹੁੰਚੇ ਨੇ ਜੀ।
ਜਿਹੜਾ ਕੱਲ੍ਹ ਦਾ ਦਿਨ ਸੀ ਨਾ ਜੀ, ਉਹ Punjab ਦੀ ਸਿਆਸਤ ਦੇ ਵਿੱਚ ਇੱਕ ਵੱਖਰਾ ਦਿਨ ਸੀਗਾ ਜੀ। ਉਹ ਕਿਉਂਕਿ ਲੋਕਾਂ ਦਾ ਇਹਨਾਂ ਗੱਲਾਂ ਵੱਲ ਖਿਆਲ ਨਹੀਂ ਜਾਂਦਾ ਗਾ, ਲੋਕ ਚਲੋ ਪੇਟਲੀ ਗੱਲ ਸੁਣ ਲੈਂਦੇ, ਸੋਚ ਲੈਂਦੇ, ਸਮਝ ਲੈਂਦੇ ਆ। ਲੰਘੇ ਕੱਲ੍ਹ ਜੇ ਆਥਣ ਦੇ ਵੇਲੇ ਬਿਕਰਮ ਸਿੰਘ ਮਜੀਠੀਆ ਬਿਆਸ ਡੇਰੇ 'ਚ ਜਾ ਕੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਮਿਲਦੇ ਆ, ਮੁਲਾਕਾਤ ਕਰਦੇ ਆ। ਇਹ ਤਾਂ ਇੱਕ ਖਬਰ ਆ ਜਿੱਥੇ ਕਮਰੇ ਦੇ ਕੋਲੇ ਕੈਮਰੇ ਨਹੀਂ ਜਾਂਦੇ, ਕਿਉਂਕਿ ਡੇਰੇ ਦੇ ਅੰਦਰ ਕੈਮਰੇ ਹੀ ਨਹੀਂ ਜਾਂਦੇ। ਪਰ ਜਿਹੜੀ ਵੱਡੀ ਖਬਰ ਇਸ ਤੋਂ ਆ, ਉਹ ਇਹ ਆ ਕਿ ਫਿਰੋਜ਼ਪੁਰ ਦੇ ਵਿੱਚ ਰਾਜਪਾਲ ਗੁਲਾਬ ਚੰਦ ਕਟਾਰੀਆ ਜਦੋਂ ਨਸ਼ਾ ਛਡਾਉਣ ਦੇ ਲਈ, ਨਸ਼ਾ ਯੁੱਧ ਨਸ਼ਾ ਦੇ ਵਿਰੁੱਧ ਦੇ ਤਹਿਤ ਤੇ ਨਸ਼ਾ ਛਡਾਉਣ ਵਾਸਤੇ, ਨਸ਼ਿਆਂ ਤੋਂ ਦੂਰ ਰੱਖਣ ਵਾਸਤੇ ਪੈਦਲ ਮਾਰਚ ਕੱਢ ਰਹੇ ਆ, ਉਹਦੇ ਵਿੱਚ ਸੁਖਬੀਰ ਸਿੰਘ ਬਾਦਲ, ਬੀਜੇਪੀ ਨੇਤਾ ਅਸ਼ਵਨੀ ਸ਼ਰਮਾ ਤੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਸ਼ਾਮਲ ਹੋਏ ਆ। ਇਹਨਾਂ ਤਿੰਨਾਂ ਦੀ ਇੱਕ ਥਾਂ ਦੇ ਉੱਤੇ ਸ਼ਮੂਲੀਅਤ ਦੇ ਉੱਤੇ ਸਿਆਸੀ ਤੌਰ ਤੇ ਸਵਾਲ ਉੱਠੇ ਆ। ਉਸ ਤੋਂ ਬਾਅਦ ਇੱਕ ਸਕੂਲ ਦੇ ਬੰਦ ਕਮਰੇ ਦੇ ਵਿੱਚ ਬਾਬਾ ਢਿੱਲੋਂ, ਬੀਜੇਪੀ ਆਗੂ ਅਸ਼ਵਨੀ ਸ਼ਰਮਾ, ਉਧਰ ਰਾਜਪਾਲ ਤੇ ਕਹਿੰਦੇ ਆ ਵੀ ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਵੀ ਸੀ। ਇਹਨਾਂ ਦੀ ਮੀਟਿੰਗ ਹੋਈ ਆ। ਮੀਟਿੰਗ ਹੋਈ ਆ ਵੀਹ ਬਾਈ ਘੰਟੇ। ਇਸ ਮੀਟਿੰਗ ਦੇ ਉੱਤੇ ਕਈ ਤਰ੍ਹਾਂ ਦੀ ਚਰਚਾ ਚੱਲ ਪਈ ਆ ਕਿ ਹੁਣ ਅਕਾਲੀਆਂ ਤੇ ਬੀਜੇਪੀ ਦਾ ਗੱਠਜੋੜ ਹੋਇਆ ਪਿਆ ਸਮਝ ਲਓ। ਹੁਣ ਉਹਦਾ ਅਗਲਾ ਪੜਾਅ ਕੀ ਹੈ? ਲੰਘੇ ਕੱਲ ਕਾਂਗਰਸ ਨੇ ਗੱਲ ਕਹੀ ਹੈ ਕਿ ਇਹ ਨਸ਼ਿਆਂ ਖਿਲਾਫ ਪੈਦਲ ਮਾਰਚ ਨਹੀਂ, ਇਹ ਸਮਝੌਤਾ ਐਕਸਪ੍ਰੈਸ ਆ। ਦੂਜੇ ਪਾਸੇ ਆਮ ਆਦਮੀ ਪਾਰਟੀ ਨੇ ਕਿਹਾ ਇਹਦੇ ਵਿੱਚੋਂ ਪੋਲੀਟੀਕਲ ਸਮੈਲ ਆ ਰਹੀ ਹੈ ਇਸ ਮੀਟਿੰਗ ਦੇ ਵਿੱਚੋਂ। ਸੋ ਇਸ ਤਰੀਕੇ ਦੀਆਂ ਚਰਚਾਵਾਂ ਚੱਲ ਪਈਆਂ। ਮੰਨਿਆ ਇਹ ਜਾ ਰਿਹਾ ਜੀ ਕਿ ਹੁਣ ਬਹੁਤ ਜਲਦ ਦੋਵਾਂ ਪਾਰਟੀਆਂ ਦੇ ਵਿੱਚ ਗੱਠਜੋੜ ਹੋ ਜਾਣਾ। ਦੋਵਾਂ ਪਾਰਟੀਆਂ ਦੇ ਗੱਠਜੋੜ ਦੀ ਗੱਲ ਲਗਭਗ ਸਿਰੇ ਲੱਗ ਚੁੱਕੀ ਆ। ਇਹ ਬਸ ਰਸਮੀ ਤੌਰ ਦੇ ਉੱਤੇ ਐਲਾਨ ਕਰਨਾ ਬਾਕੀ ਆ, ਬਾਕੀ ਲਗਭਗ ਸਾਰਾ ਹੋਇਆ ਪਿਆ। ਇਸ ਤਰੀਕੇ ਦੇ ਵੇਰਵੇ ਸਾਹਮਣੇ ਆ ਰਹੇ ਆ। ਬਾਕੀ ਦੇਖਦੇ ਕੀ ਬਣਦਾ, ਪਰ ਕੁੱਲ ਮਿਲਾ ਕੇ ਸੌ ਹੱਥ ਰੱਸਾ ਸਿਰੇ ਤੇ ਗੰਢ ਗੱਲ ਇਹ ਆ ਵੀ ਮੈਨੂੰ ਵੀ ਲੱਗਦਾ ਕਿ ਇਹ ਗੱਠਜੋੜ ਹੋ ਹੀ ਜਾਣਾ, ਕਿਉਂਕਿ ਦੋਵੇਂ ਪਾਰਟੀਆਂ ਜਾਣਦੀਆਂ ਨਾ ਤਾਂ ਦੇਖੋ ਇਕੱਲੇ ਕਾਂਗ ਅਕਾਲੀਆਂ ਦਾ ਕੁਛ ਬਣਨਾ, ਨਾ ਇਕੱਲੀ ਬੀਜੇਪੀ ਦਾ ਕੁਛ ਬਣਨਾ। ਤੇ ਇਉਂ ਲੱਗਦਾ ਵੀ ਉਹਨਾਂ ਨੇ ਇਹ ਫੈਸਲਾ ਕਰ ਲਿਆ ਵੀ ਐਤਕੀ ਅਸੀਂ ਹਰ ਹਾਲ ਜਿੱਤਣਾ, ਭਾਵੇਂ ਸਾਨੂੰ ਕੁਛ ਵੀ ਕਿਉਂ ਨਾ ਕਰਨਾ ਪੈ ਜੇ। ਤੇ ਇਹ ਉਸੇ ਲੜੀ ਦੇ ਵਿੱਚ ਸਾਰਾ ਕੁਝ ਚੱਲ ਰਿਹਾ ਜੀ।
ਜੀ ਬਿਲਕੁਲ। ਸੋ ਬਾਕੀ ਹੋਰ ਵੀ ਬਹੁਤ ਕੁਝ ਹੋਣਾ ਹੈ ਜੀ, ਇਹ ਤਾਂ ਸਾਰੇ ਪਾਸੇ ਕਿਆਸਰਾਈਆਂ ਨੇ। ਖੈਰ ਅੱਗੇ ਵਧਦੇ ਹਾਂ। Punjab ਦੀ ਸਿਆਸਤ ਇਸ ਵੇਲੇ ਨਾ ਅਜੀਬ ਜਿਹੇ ਮੋੜ ਤੇ ਹੈ ਜੀ, ਧੌਣ ਤੇ ਗੋਡਾ ਰੱਖਣ ਤੱਕ ਪਹੁੰਚ ਗਈ ਹੈ ਜੀ ਇਹ।
ਇਹ ਜਿਹੜਾ ਸਾਲ ਆ, ਇਹ ਇਹਨਾਂ ਗੱਲਾਂ ਦੇ ਲੇਖੇ ਲੱਗੇ ਰਹਿਣਾ। ਆਪਾਂ ਅੱਗੇ ਵੀ ਇੱਕ ਗੱਲ ਕਹੀ ਸੀ, ਜਿਹੜਾ ਵੀਹ ਸੌ ਛੱਬੀ ਵਰਾ ਨਾ, ਇਹ ਬੜਕਾਂ ਫੜਾਂ ਹੋਰ ਉਰਲੀਆਂ ਪਰਲੀਆਂ ਗੱਲਾਂ ਦੇ ਲੇਖੇ ਲੱਗਾ ਰਹਿਣਾ। ਇਹ ਵੀ ਗੱਲ ਉਸੇ ਲੜੀ ਦੇ ਤਹਿਤ ਹੀ ਆ। ਤੁਸੀਂ ਦੇਖੋ ਵੀ ਜੇ ਇੱਥੇ ਬੈਂਡ ਬਾਜੇ ਵਾਲਾ ਬਿਆਨ ਆ ਜਿਹੜਾ, ਉਹ ਪ੍ਰਤਾਪ ਸਿੰਘ ਬਾਜਵਾ ਹੋਰੀ ਦਿੰਦੇ ਆ, ਤੇ ਜੇਕਰ ਉਧਰ ਰਵਨੀਤ ਸਿੰਘ ਬਿੱਟੂ ਹੋਰੀ ਇਹ ਗੱਲ ਕਹਿੰਦੇ ਵੀ ਰਾਹੁਲ ਗਾਂਧੀ ਮੇਰੀ ਪੱਗ ਲਾਹੁਣ ਨੂੰ ਫਿਰਦਾ ਸੀ, ਮੈਨੂੰ ਹਮਲਾ ਕਰਨ ਨੂੰ ਫਿਰਦਾ ਸੀ, ਤਾਂ ਇੱਥੇ ਨਕੋਦਰ ਵਾਲੇ ਬੀਬੀ ਇੰਦਰਜੀਤ ਕੌਰ ਸਟੇਜ ਦੇ ਉੱਤੇ ਖੜ ਕੇ ਗੱਲ ਕਹਿੰਦੇ ਵੀ ਪਿਛਲੀ ਵਾਰ ਤਾਂ ਅਸੀਂ ਜਿੱਤੀਆਂ ਸੀ ਬਾਨਵੇਂ ਸੀਟਾਂ, ਪਰ ਐਤਕੀ ਅਸੀਂ ਧੌਣ ਤੇ ਗੋਡਾ ਰੱਖ ਕੇ ਇੱਕ ਸੌ ਸਤਾਰਾਂ ਦੀਆਂ ਇੱਕ ਸੌ ਸਤਾਰਾਂ ਸੀਟਾਂ ਜਿੱਤਾਂਗੇ।
ਦੇਖੋ, ਗੱਲ ਧੌਣ ਤੇ ਗੋਡੇ ਦੀ ਆ ਗਈ, ਬੈਂਡ ਬਾਜੇ ਦੀ ਵੀ ਆ ਗਈ, ਪੱਗ ਲਾਹੁਣ ਦੀ ਦੋਸ਼ ਵਾਲੀ ਵੀ ਆ ਗਈ, ਹਮਲਾ ਕੀਤਾ ਜਾ ਰਿਹਾ ਸੀ ਇਹ ਵੀ ਆ ਗਈ, ਤੇ ਹਾਲੇ ਫਰਵਰੀ ਮਹੀਨਾ ਚੱਲ ਰਿਹਾ, ਹਾਲੇ ਮਾਰਚ ਚੜਿਆ ਨੀਗਾ। ਕਹਿਣ ਦਾ ਭਾਵ ਇਹ ਹੈ ਵੀ ਐਤਕੀ ਤੁਹਾਨੂੰ ਸਾਨੂੰ ਇਹੋ ਜਿਹੀਆਂ ਗੱਲਾਂ ਆਮ ਹੀ ਸੁਣਨ ਨੂੰ ਤੇ ਦੇਖਣ ਨੂੰ ਮਿਲਣਗੀਆਂ। ਕਿਸੇ ਨੇ ਕਸਰ ਨਹੀਂ ਛੱਡਣੀ ਐਤਕੀ। ਰੀਲ ਵਾਇਰਲ ਐਤਕੀ ਹੀ ਹੋਇਆ ਕਰਨੀ ਆ। ਇਸ ਸਾਲ ਦੇ ਵਿੱਚ ਉਹ ਕੁਝ ਹੋਣਾ ਜਿਹੜਾ ਕੁਝ ਪਿਛਲੇ ਚਾਰ ਵਰਿਆਂ ਦੇ ਵਿੱਚ ਨਹੀਂ ਹੋਇਆ। ਉਹਦਾ ਕਾਰਨ ਇਹ ਆ ਕਿ ਚੜ੍ਹਦੇ ਵਰੇ ਦੇ ਵਿੱਚ ਅਗਲੇ ਸਾਲ ਤਾਂ ਵੋਟਾਂ, ਇਹ ਬੇਸ ਆ, ਇਹ ਬੜਕ ਮਾਰੋ, ਅੰਬ ਚੱਕ ਦਿਆਂਗੇ, ਤੁਸੀਂ ਸਾਨੂੰ ਜਾਣਦੇ ਨਹੀਂ, ਫਟੇ ਚੱਕ ਦਿਆਂਗੇ, ਉਹ ਕਰ ਦਿਆਂਗੇ, ਇਹ ਕਰ ਦਿਆਂਗੇ। ਪਰ ਇੱਕ ਗੱਲ ਹੋਰ ਦੱਸ ਦਿਆਂ, ਕੱਲ੍ਹ ਪ੍ਰਤਾਪ ਸਿੰਘ ਬਾਜਵਾ ਨੇ ਦੋ ਟੋਕੇ ਗੱਲ ਕਹਿਤੀ ਆ। ਉਹ ਕਹਿੰਦੇ ਬੈਂਡ ਬਾਜੇ ਵਾਲੇ ਬਿਆਨ ਦੇ ਉੱਤੇ ਮੈਂ ਨਹੀਂ ਮਾਫੀ ਮੰਗਦਾ, ਮੇਰੇ ਨਾਲ ਜੋ ਕਰਨਾ ਕਰ ਲਓ, ਮੇਰੀ ਕਾਨੂੰਨੀ ਟੀਮ ਆ ਜਿਹੜੀ ਤੁਹਾਡਾ ਉੱਤਰ ਦੇ ਰਹੀ ਆ। ਪ੍ਰਤਾਪ ਸਿੰਘ ਬਾਜਵਾ ਨੇ ਕਿਹਾ, ਮੈਂ ਕਹਾਵਤ ਪੇਸ਼ ਕੀਤੀ, ਮੈਨੂੰ ਕੀ ਪਤਾ ਸੀ ਇਹਦੇ ਪਿਤਾ ਜੀ ਆ ਜਿਹੜੇ ਉਹ ਬੈਂਡ ਵਜਾਉਂਦੇ ਰਹੇ ਆ। ਮੈਂ ਤਾਂ ਇਹ ਗੱਲ ਕਹੀ ਸੀ ਵੀ ਇਹਨਾਂ ਨੇ ਖਜ਼ਾਨੇ ਦਾ ਬੈਂਡ ਵਜਾਤਾ ਤੇ ਇਹਨਾਂ ਦਾ ਅਸੀਂ ਬੈਂਡ ਵਜਾਵਾਂਗੇ, ਮੈਂ ਆਹ ਗੱਲ ਕਹੀ ਆ ਤੇ ਇਹ ਕਹਿਣੀ ਵੀ ਆ। ਉਹ ਕਹਿੰਦੇ ਵੀ ਸੱਚੀ ਮੁੱਚੀ ਬੈਂਡ ਵਜਾਇਆ ਪਿਆ। ਉਹ ਕਹਿੰਦੇ ਜੀ ਬੈਂਡ ਵਜਾਉਣ ਦਾ ਮਤਲਬ ਇਕੱਲਾ ਇਹੀ ਨਹੀਂ ਵੀ ਤੁਹਾਡਾ ਕੰਮ ਵਾਲਾ ਬੈਂਡ ਵਜਾਉਂਦੇ ਆ, ਉਹਦਾ ਵੀ ਤਾਂ ਕਹਾਵਤਾਂ ਹੈਗੀਆਂ ਵੀ ਭਾਈ ਉਹਨਾਂ ਨੇ ਬੈਂਡ ਵਜਾਈ ਪਈ ਆ ਫਲਾਨੀ ਗੱਲ ਦੀ, ਵੀ ਜਲੂਸ ਕੱਢਿਆ ਪਿਆ, ਬੁਰਾ ਹਾਲ ਹੋਇਆ ਪਿਆ, ਤਰਾਹ ਤਰਾਹ ਕਰੀ ਪਈ ਆ, ਵੀ ਭਾਈ ਇਹ ਬੈਂਡ ਵਜਾਤਾ ਉਹਨਾਂ ਨੇ। ਕਹਿੰਦੇ ਵੀ ਜੇਕਰ ਤੁਸੀਂ ਇਹਦੇ ਅਰਥ ਹੋਰ ਕੱਢ ਤਾਂ ਕੱਢੀ ਚੱਲੋ, ਮੈਂ ਨਹੀਂ ਮਾਫੀ ਮੰਗਦਾ। ਆਮ ਆਦਮੀ ਪਾਰਟੀ ਜਿਹੜੀ ਉਹ ਹਰ ਗੱਲ ਨੂੰ ਗਲਤ ਰੰਗਤ ਦੇਣ ਦੇ ਵਿੱਚ ਮਾਹਰ ਆ ਤੇ ਲੱਗੀ ਰਵੇ ਜੀ।
ਜੀ, ਪਰ ਟਹਿਣਾ ਸਾਹਿਬ, ਇਹ ਸਭ ਕੁਝ ਦੇ ਵਿੱਚ Punjab ਦੇ ਮੁੱਦੇ, ਪੰਜਾਬੀਆਂ ਦੀਆਂ ਗੱਲਾਂ, ਉਹ ਤਾਂ ਸਭ ਕੁਝ ਗਾਇਬ ਹੋ ਗਿਆ ਜੀ। ਇੱਕ ਦੂਜੇ ਨੂੰ ਬਸ ਮਿਹਣੇ ਹੀ ਦੇਈ ਜਾਂਦੇ ਆ, ਇੱਕ ਦੂਜੇ ਤੇ ਤੋਹਮਤਾਂ ਲਾਈ ਜਾਂਦੇ ਆ, ਇੱਕ ਦੂਜੇ ਦੇ ਬਾਰੇ ਚ ਗੱਲਾਂ ਕਰੀ ਜਾਂਦੇ। Punjab ਕਿੱਥੇ ਆ?
ਪੰਜਾਬੀਆਂ ਨੂੰ ਵੈਸੇ ਹੀ ਜਿਹੜੀਆਂ ਗੱਲਾਂ ਕੰਮ ਦੀਆਂ ਉਹ ਘੱਟ ਹੀ ਚੇਤੇ ਰਹਿੰਦੀਆਂ। Punjabi ਆ ਜਿਹੜੇ ਉਹ ਇਹਨਾਂ ਗੱਲਾਂ ਨੂੰ ਮਾੜਾ ਮੋਟਾ ਚੇਤੇ ਰੱਖਦੇ ਹੁੰਦੇ ਆ, ਪੰਜਾਬੀਆਂ ਨੂੰ ਬਾਹਲਾ ਸਮਾਂ ਗੱਲਾਂ ਕੋਈ ਚੇਤੇ ਰਹਿੰਦੀਆਂ ਵੀ ਤਾਂ ਨਹੀਂ ਆ। ਪਰ ਦੂਜੀ ਗੱਲ ਇਹ ਆ ਵੀ Punjab ਦੇ ਲੋਕਾਂ ਨੇ ਕਦੋਂ ਸੜਕਾਂ ਦੇ ਉੱਤੇ ਆ ਕੇ ਗੱਲ ਕਹੀ ਹੈ ਕਿ ਸਾਨੂੰ ਕੰਮ ਦੀ ਗੱਲ ਦੱਸੋ, ਸਾਨੂੰ ਤਾਂ ਜੀ ਗੱਲ ਚਾਹੀਦੀ ਕੰਮ ਦੀ, ਅਸੀਂ ਚਾਹੁੰਦੇ ਜੀ ਕਿ ਸਾਡੇ ਆਹ ਆਹ ਮਸਲੇ ਹੱਲ ਹੋਣ। Punjabi ਵੀ ਤਾਂ ਗੁਆਚੇ ਹੀ ਰਹਿੰਦੇ। ਤੁਸੀਂ ਹੁਣ ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ, Punjab ਦੇ ਲੋਕ ਛਿੱਕ ਮਾਰੇ ਤੋਂ ਤਾਂ ਧਰਨਾ ਲਾਉਣ ਲੱਗ ਪੈਂਦੇ ਆ, ਪਰ Punjab ਦੇ ਲੋਕਾਂ ਦੇ ਬਾਰੇ ਤੁਸੀਂ ਸੋਚੋ, ਇੱਥੇ ਲੁਧਿਆਣੇ ਦੇ ਵਿੱਚ ਇੱਕ ਮੁੰਡਾ ਨੌ ਸਾਲ ਦਾ, ਉਹਦਾ ਕਤਲ ਹੋ ਗਿਆ। ਇਹ ਪੰਜ ਫਰਵਰੀ ਦੀ ਗੱਲ ਆ, ਪੰਜ ਜਾਂ ਛੇ ਫਰਵਰੀ ਦੀ। ਜਿਹਨੇ ਕਤਲ ਕੀਤਾ ਤਾਂ ਪੁਲਿਸ ਦੇ ਕੋਲੋਂ ਭੱਜ ਕੇ ਆਇਆ ਹਸਪਤਾਲ ਦੇ ਵਿੱਚੋਂ ਹੱਥ ਕੜੀ ਲਾ ਕੇ। ਉਹ ਫੜਿਆ ਸੀ ਪੁਲਿਸ ਨੇ ਪਹਿਲਾਂ ਇਸ ਕਰਕੇ ਵੀ ਉਹਨੇ ਰੇਪ ਕੀਤਾ, ਪੁਲਿਸ ਨੇ ਉਹਨੂੰ ਫੜਿਆ ਸੀ, ਉਹਨੂੰ ਮੈਡੀਕਲ ਲੈ ਕੇ ਆਏ, ਉੱਥੋਂ ਪਤਾ ਲੱਗਾ ਜੀ ਭੱਜ ਗਿਆ ਤੇ ਉਹ ਭੱਜਿਆ ਹੈਗਾ ਦੋ ਤਰੀਕ ਨੂੰ, ਪੰਜ ਤਰੀਕ ਨੂੰ ਉਹਨੇ ਲੁਧਿਆਣੇ ਦੇ ਕਾਸਾਬਾਦ ਖੇਤਰ ਦੇ ਵਿੱਚ ਕਤਲ ਕਰਤਾ ਇੱਕ ਬੱਚੇ ਦਾ। ਹੁਣ ਉਹ ਮਾਪੇ ਆ ਜਿਹੜੇ ਉਹ ਲਗਾਤਾਰ ਪੁਲਿਸ ਦੇ ਕੋਲੇ ਗਏ, ਪਹਿਲਾਂ ਮਿਹਰਬਾਨ ਥਾਣੇ ਦੀ ਪੁਲਿਸ ਕੋਲੇ ਗਏ, ਨਹੀਂ ਪਹਿਲਾਂ ਸਲੀਮ ਟਾਬਰੀ ਵਾਲੀ ਕੋਲੇ ਗਏ, ਫਿਰ ਮਿਹਰਬਾਨ ਥਾਣੇ ਵਾਲੀ ਪੁਲਿਸ ਕੋਲੇ ਗਏ, ਫਿਰ ਜੋਧੇਵਾਲ ਵਾਲੀ ਕੋਲੇ ਭੇਜਤੇ, ਫਿਰ ਉਹ ਲਾਡੋਵਾਲ ਵਾਲੀ ਕੋਲੇ ਭੇਜਤੇ, ਉਹਨਾਂ ਨੂੰ ਘੁਮਾਈ ਫਿਰਦੇ ਆ।
ਉਹ ਚਲੋ ਮਾਪਿਆਂ ਨੇ ਗੁੱਸੇ ਦੇ ਵਿੱਚ ਆ ਕੇ ਤੇ ਧਰਨਾ ਲਾਤਾ। ਉਹ ਕਹਿੰਦੇ ਜੀ ਵਾਰ-ਵਾਰ ਤੁਸੀਂ ਕਹਿੰਦੇ ਵੀ ਤੁਹਾਡਾ ਏਰੀਆ ਤਾਂ ਸਾਡੇ ਅਧਿਕਾਰ ਖੇਤਰ 'ਚ ਹੈ ਨੀਗਾ, ਫਲਾਣੇ ਥਾਣੇ ਚਲੇ ਜਾਓ। ਲਓ ਜੀ, ਮਜਬੂਰੀ ਦੇ ਵਿੱਚ ਪੁਲਿਸ ਨੇ ਧਰਨਾ ਵੇਖ ਕੇ ਤੇ ਫਿਰ ਸ਼ਿਕਾਇਤ ਦਰਜ ਕਰ ਲਈ। ਫਿਰ ਲੱਭਣ ਲੱਗੇ ਤਾਂ ਬੱਚੇ ਦੀ ਲਾਸ਼ ਲੱਭੀ ਆ। ਹਾਲੇ ਤੱਕ ਲਾਸ਼ ਤਾਂ ਲੱਭ ਗਈ ਆ, ਪਰ ਬੰਦਾ ਨਹੀਂ ਲੱਭਿਆ ਵੀ ਬੰਦਾ ਕਿੱਥੇ ਆ। ਕੀ ਪੰਜਾਬੀਆਂ ਨੇ ਇਸ ਗੱਲ ਦੇ ਉੱਤੇ ਗੌਰ ਕੀਤੀ ਵੀ ਭਾਈ Punjab ਪੁਲਿਸ ਆਹ ਕੁਛ ਵੀ ਕਰ ਰਹੀ ਆ? ਕੀ ਪੰਜਾਬੀਆਂ ਨੂੰ ਡੇਢ ਸਾਲ ਹੋ ਗਿਆ ਬੰਦਾ ਸਮਾਣੇ ਵਾਲੇ ਟਾਵਰ ਦੇ ਉੱਤੇ ਬੈਠਾ, ਉਹਨਾਂ ਨੇ ਇਸ ਗੱਲ ਦਾ ਫਿਕਰ ਕੀਤਾ ਵੀ ਨਿੱਤ ਤੁਸੀਂ ਕਹਿੰਦੇ ਬੇਅਦਬੀ ਨਹੀਂ ਹੋਣੀ ਚਾਹੀਦੀ, ਬੇਅਦਬੀ ਨਾਲ ਹਿਰਦੇ ਵਲੂੰਧਰੇ ਗਏ, ਆਹ ਤਾਂ ਗੱਲਾਂ ਆਪਾਂ ਛੱਤੀ ਸੌ ਕਰਦੇ ਆ ਤੇ ਕਦੇ ਸਮਾਣੇ ਪੰਦਰਾਂ ਮਿੰਟ ਜਾ ਕੇ ਆਏ ਆ, ਉਹ ਕਿਹੜਾ ਉੱਥੇ ਬੈਠਾ ਪਿਕਨਿਕ ਮਨਾਉਂਦਾ ਉਹ। ਮਤਲਬ ਇਹ ਜੀ ਕਿ ਪੰਜਾਬੀਆਂ ਨੂੰ ਪੇਤਲੀਆਂ ਜਿਹੀਆਂ ਗੱਲਾਂ ਚਾਹੀਦੀਆਂ, ਕਮਰੇ ਦੇ ਵਿੱਚ ਬੈਠ ਕੇ ਰੀਲਾਂ ਦੇ ਉੱਤੇ ਹਨੇਰੀ ਆ ਸਕਦੀ ਹੋਵੇ, ਪਰ ਜਦੋਂ ਪ੍ਰੈਕਟੀਕਲ ਤੌਰ ਤੇ ਆਪ ਕੁਛ ਕਰਨਾ ਭੱਜ ਜਾਣਾ ਜੀ।
ਜੀ ਬਿਲਕੁਲ, ਤੁਹਾਡੀ ਗੱਲ ਇਹ ਸੌ ਫੀਸਦੀ ਸਹੀ ਹੈ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਹਾਂ ਜੀ। ਉੱਧਰ ਕਹਿੰਦੇ ਆ ਕਿ ਸਜ਼ਾ ਸਮੀਖਿਆ ਬੋਰਡ ਵੱਲੋਂ ਪ੍ਰੋਫੈਸਰ ਭੁੱਲਰ ਦੀ ਫਾਈਲ ਜਿਹੜੀ ਹੈ ਉਹ ਰੱਦ ਕਰ ਦਿੱਤੀ ਗਈ ਹੈ ਜੀ।
ਹਾਂ ਬਿਲਕੁਲ ਜੀ ਬਿਲਕੁਲ। ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਉੱਨੀ ਸੌ ਤਰਾਨਵੇਂ ਵਾਲੇ ਬੰਬ ਬਲਾਸਟ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਦਿੱਤੇ ਸੀ ਤੇ ਅਠਾਈ ਸਾਲ ਉਸ ਬੰਦੇ ਨੇ ਸਜ਼ਾ ਕੱਟ ਲਈ ਆ। ਪਿਛਲੇ ਲੰਮੇ ਸਮੇਂ ਤੋਂ amritsar ਦੇ ਹਸਪਤਾਲ ਦੇ ਵਿੱਚ ਉਹਦਾ ਇਲਾਜ ਚੱਲਦਾ, ਮਾਨਸਿਕ ਤੌਰ ਦੇ ਉੱਤੇ ਠੀਕ ਨਹੀਂ ਹੈ, ਪਰ ਉਹਦੀ ਜਿਹੜੀ ਫਾਈਲ ਆ ਰਹਿਮ ਵਾਲੀ, ਉਹ ਸੀਗੀ ਜੀ ਸਜ਼ਾ ਸਮੀਖਿਆ ਬੋਰਡ ਦੇ ਕੋਲ। ਸਜ਼ਾ ਸਮੀਖਿਆ ਬੋਰਡ ਨੇ ਇਹ ਫਾਈਲ ਰੱਦ ਕਰਤੀ ਆ। ਕਈ ਹੋਰ ਦੀਆਂ ਸਜ਼ਾਵਾਂ ਉਹ ਵੀ ਸੀਗੀਆਂ ਵਿੱਚ, ਪਰ ਸਾਰੇ ਕੋਈ ਦੇ ਉੱਤੇ ਕਾਟਾ ਫੇਰਤਾ। ਇਹ ਹੁਣ ਤਰੀਕ ਹੈਗੀ ਆ ਅਗਲੀ ਤੇਰਾਂ ਫਰਵਰੀ ਨੂੰ। ਹੁਣ ਇਹਦੇ ਮੱਦੇਨਜ਼ਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗੱਲ ਕਹੀ ਆ ਵੀ ਭਾਈ ਸਿੱਖਾਂ ਦੀ ਕਦਰ ਕੋਈ ਨਹੀਂ ਤੇ ਬੰਦੇ ਨਾਲ ਜ਼ਿਆਦਤੀ ਹੋਈ ਆ, ਬੰਦੇ ਨਾਲ ਵਧੀਕੀ ਹੋਈ ਆ, ਆਹ ਗੱਲ ਕਹੀ ਆ। ਸੋ ਮਹੱਤਵਪੂਰਨ ਗੱਲ ਇਹ ਆ ਵੀ ਕਿਸ ਤਰੀਕੇ ਦੇ ਨਾਲ ਇਹ ਮਾਮਲਾ ਕਿੱਥੋਂ ਤੁਰਿਆ ਤੇ ਕਿੱਥੇ ਪਹੁੰਚਾਤਾ। ਜਿਹੜਾ ਬੰਦਾ ਅਠਾਈ ਸਾਲ ਕੈਦ ਕੱਟ ਕੇ ਆਇਆ ਹੋਵੇ, ਜਿਹਦੀਆਂ ਡਾਕਟਰੀ ਰਿਪੋਰਟਾਂ ਇਹ ਹੋਣ ਕਿ ਇਹ ਠੀਕ ਹੀ ਨਹੀਂ ਗਾ, ਮੈਂਟਲੀ ਫਿਟ ਹੀ ਨਹੀਂ ਹੁਣ, ਜਿਹਦੀ ਦਵਾਈ ਪਿਛਲੇ ਇੱਕ ਦਹਾਕੇ ਤੋਂ ਵੱਧ ਸਮੇਂ ਤੋਂ ਚੱਲਦੀ ਹੋਵੇ, ਉਸ ਬੰਦੇ ਦੇ ਬਾਰੇ ਵੀ ਇਹ ਫੈਸਲਾ ਨਾ ਆਵੇ। ਤੇ ਆਪਾਂ ਇਹ ਗੱਲਾਂ ਕਹਿੰਦੇ ਰਹਿੰਦੇ ਹਾਂ ਸਿੱਖਾਂ ਦੇ ਲਈ ਐਂ ਕੀਤਾ, ਆਹ ਕੀਤਾ। ਮੋਦੀ ਸਾਹਿਬ ਤਾਂ ਇਹ ਗੱਲ ਕਹਿੰਦੇ ਹੁੰਦੇ, ਇਹ ਸਿੱਖੋਂ ਪਰ ਹਮਲਾ ਕੀਆ ਹੈ, ਇਹ ਰਵਨੀਤ ਬਿੱਟੂ ਪਰ ਨਹੀਂ, ਇਹ ਤਾਂ ਗੁਰੂਆਂ ਕਾ ਅਪਮਾਨ ਕੀਆ ਹੈ, ਸਿੱਖੋਂ ਕਾ ਅਪਮਾਨ ਕੀਆ ਹੈ। ਤੇ ਆਹ ਦੇਖੋ ਜੀ, ਆਹ ਭੁੱਲਰ ਵਾਲੇ ਮਾਮਲੇ 'ਚ ਸਨਮਾਨ ਹੋ ਰਿਹਾ, ਇਹਨੂੰ ਆਪਾਂ ਅਪਮਾਨ ਮੰਨੀਏ ਕਿ ਨਾ ਮੰਨੀਏ ਜੀ?
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉੱਧਰ ਅੰਮ੍ਰਿਤਪਾਲ ਮਹਿਰੋਂ ਭਗੌੜਾ ਕਰਾਰ ਦੇ ਦਿੱਤਾ ਗਿਆ ਜੀ।
ਹਾਂ ਬਿਲਕੁਲ ਜੀ, ਅੰਮ੍ਰਿਤਪਾਲ ਸਿੰਘ ਮਹਿਰੋਂ ਜਿਹਦੇ ਉੱਤੇ ਇਹ ਦੋਸ਼ ਆ ਵੀ ਭਾਈ ਉਹਨੇ ਕਤਲ ਕੀਤਾ ਉਹ ਕਮਲ ਭਾਬੀ ਦਾ, ਜਿਹੜੀ ਕਿ ਇੰਸਟਾਗ੍ਰਾਮ ਤੇ ਰੀਲਾਂ ਬਣਾਉਂਦੀ ਸੀ। ਉਹਦਾ ਦੇਖੋ ਕਤਲ ਕਹਿੰਦੇ ਵੀ ਇਸ ਕਰਕੇ ਕੀਤਾ ਵੀ ਉਹਨੇ ਰੀਲਾਂ ਉਲਟ ਬਣਾਈਆਂ, ਸਮਾਜ ਨੂੰ ਗਲਤ ਲੀਹ ਦੇ ਉੱਤੇ ਪਾਉਣ ਵਾਲੀਆਂ ਉਹਨੇ ਰੀਲਾਂ ਬਣਾਈਆਂ, ਇਸ ਕਰਕੇ ਕੀਤਾ ਉਹਦਾ ਕਤਲ। ਪਰ ਗੱਲ ਕੁੱਲ ਮਿਲਾ ਕੇ ਇਹ ਆ ਵੀ ਜੋ ਕੁਝ ਹੋਇਆ ਉਸ ਤੋਂ ਬਾਅਦ ਵੀ ਰੀਲਾਂ ਬਣ ਰਹੀਆਂ ਤੇ ਜੋ ਕੁਝ ਹੋਇਆ ਉਸ ਤੋਂ ਬਾਅਦ ਕੋਈ ਰੋਕ ਨਹੀਂ ਲੱਗੀਗੀ, ਸਾਰਾ ਕੁਝ ਉਵੇਂ ਹੀ ਚੱਲੀ ਜਾਂਦਾ। ਪਰ ਕੁੱਲ ਮਿਲਾ ਕੇ ਗੱਲ ਇਹ ਜੀ ਕਿ ਹੁਣ ਜਿਹੜਾ ਅੰਮ੍ਰਿਤਪਾਲ ਬਹਿਰੋਂ ਆ ਉਹ ਤਾਂ ਭੱਜ ਗਿਆ ਸੀਗਾ ਦੁਬਈ ਦੇ ਵੱਲ, ਜਿਵੇਂ ਕਿ ਖਬਰਾਂ ਆਈਆਂ, ਤੇ ਤਿੰਨ ਉਹਦੇ ਸਾਥੀ ਗ੍ਰਿਫਤਾਰ ਕਰ ਲਏ ਸੀਗੇ ਪੁਲਿਸ ਨੇ। ਹੁਣ ਜਿਹੜੀ ਤਾਜ਼ਾ ਜਾਣਕਾਰੀ ਆ ਉਹ ਇਹ ਹੈ ਜੀ ਕਿ ਬਠਿੰਡੇ ਦੇ ਅਦਾਲਤ ਦੇ ਵਿੱਚ ਕੇਸ ਚੱਲਦਾ ਤੇ ਇਸ ਮਸਲੇ ਦੇ ਉੱਤੇ ਕੁਝ ਸੋਚਿਆ ਨਹੀਂ ਗਿਆ, ਉਹ ਆਇਆ ਹੀ ਨਹੀਂ ਗਾ, ਜਦੋਂ ਇੱਕ ਵਾਰ ਵੀ ਤਰੀਕ ਦੇ ਉੱਤੇ ਆਇਆ ਨਹੀਂ, ਉਹ ਤਾਂ ਭੱਜਿਆ ਹੋਇਆ, ਤੇ ਉਹਨੂੰ ਫਿਰ ਅਦਾਲਤ ਨੇ ਭਗੌੜਾ ਕਰਾਰ ਦਿੱਤਾ। ਉਹ ਹੁਣ ਅਦਾਲਤ ਆ ਜਿਹੜੀ ਤੇ ਉਹਨੇ ਇਹ ਗੱਲ ਕਹੀ ਹੈ ਕਿ ਭਾਈ ਇਹ ਪੀਯੂ ਕਰਾਰ ਦਿੱਤਾ ਸੀ, ਤੇ ਦੇਖਦੇ ਭਾਈ ਕੀ ਬਣਦਾ। ਪਰ ਹੁਣ ਪੁਲਿਸ ਰੈੱਡ ਕਾਰਨਰ ਨੋਟਿਸ ਜਾਰੀ ਕਰ ਸਕਦੀ ਉਹਦੇ ਬਾਰੇ। ਪਰ ਗੱਲ ਤਾਂ ਕੁੱਲ ਮਿਲਾ ਕੇ ਇਹ ਹੈ ਨਾ ਕਿ ਭਾਈ ਉਹ ਬੰਦਾ ਹੁਣ ਦੁਬਈ ਦੇ ਵਿੱਚ ਹੀ ਆ, ਉਹ ਕਿੱਥੇ ਆ ਕਿੱਥੇ ਨਹੀਂ ਇਹ ਤਾਂ ਪਤਾ ਹੀ ਨਹੀਂਗਾ। ਇਹ ਤਾਂ ਕਿਆਫੇ ਆ, ਇਹ ਤਾਂ ਅੰਦਾਜ਼ੇ ਆ ਕਿ ਉਹ ਜੀ ਇਸ ਵੇਲੇ ਦੁਬਈ ਦੇ ਵਿੱਚ ਆ। ਹੁਣ ਇੱਕ ਵਾਰਾ ਹੋਣ ਵਾਲਾ ਉਹ ਦੁਬਈ ਤੋਂ ਉਰੇ ਪਰੇ ਵੀ ਹੋ ਸਕਦਾ, ਹੋ ਸਕਦਾ ਦੁਬਈ ਗਿਆ ਹੀ ਨਾ ਹੋਵੇ, ਹੋ ਸਕਦਾ ਕਿਤੇ ਹੋਰ ਗਿਆ ਹੋਵੇ, ਉਹਦੇ ਬਾਰੇ ਕੋਈ ਗਿਆਨ ਨਹੀਂ ਹੈਗਾ। ਪਰ ਇਹ ਪਤਾ ਲੱਗਾ ਵੀ ਬਠਿੰਡੇ ਦੀ ਅਦਾਲਤ ਨੇ ਉਹਨੂੰ ਭਗੌੜਾ ਕਰਾਰ ਦੇ ਦਿੱਤਾ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਆਪਾਂ ਅੱਗੇ ਵਧਦੇ ਹਾਂ ਜੀ, ਜਿਹੜੀ ਇਹ ਸਿਹਤ ਬੀਮਾ ਯੋਜਨਾ ਹੈ ਉਹਦੇ ਬਾਰੇ ਚ ਕਹਿੰਦੇ ਜਿਹੜੀਆਂ ਗੱਲਾਂ ਉੱਡ ਰਹੀਆਂ ਨੇ, ਅਫਵਾਹਾਂ ਉੱਡ ਰਹੀਆਂ ਨੇ, ਮੁੱਖ ਮੰਤਰੀ ਨੇ ਉਹਦੇ ਬਾਰੇ ਉੱਤਰ ਦਿੱਤਾ ਹੈ ਜੀ।
ਹਾਂ ਬਿਲਕੁਲ ਜੀ, Punjab ਦੇ ਮੁੱਖ ਮੰਤਰੀ ਸਾਹਿਬ ਨੇ ਇਸ ਮੁਤਲਕ ਉੱਤਰ ਦਿੱਤਾ। ਉਹਨਾਂ ਨੇ ਇਹ ਗੱਲ ਕਹੀ ਆ ਕਿ ਜਿਹੜੇ ਵਿਰੋਧੀ ਨੇ ਉਹ ਇਸ ਵੇਲੇ ਗਲਤ ਪ੍ਰਚਾਰ ਕਰ ਰਹੇ ਆ, ਇਹਨਾਂ ਨੂੰ ਗਲਤ ਪ੍ਰਚਾਰ ਤੋਂ ਗੁਰੇਜ਼ ਕਰਨਾ ਚਾਹੀਦਾ। ਇਹਨਾਂ ਦੇ ਵੱਲੋਂ ਲੋਕਾਂ ਨੂੰ ਜਿਹੜੀਆਂ ਸਹੂਲਤਾਂ ਮਿਲ ਰਹੀਆਂ ਉਹਦੇ ਉੱਤੇ ਮੱਚਿਆ ਜਾ ਰਿਹਾ, ਇਹ ਮੱਚ-ਮੱਚ ਕੇ ਫਿਰਦੇ ਆ ਵੀ ਭਾਈ ਆਹ ਦੇਖੋ ਜੀ, ਇਹ ਤਾਂ ਜੀ ਇਹਨਾਂ ਨੇ ਆਹ ਕਰ ਦਿੱਤਾ, ਇਹਨਾਂ ਨੇ ਆਹ ਕਰ ਦਿੱਤਾ। ਅਸੀਂ ਤਾਂ ਉਹ ਕਹਿੰਦੇ ਜੀ ਸਿਰਫ ਤੇ ਸਿਰਫ ਵੀ ਲੋਕਾਂ ਦੀ ਸੇਵਾ ਲਈ ਵਚਨਬੱਧ ਹਾਂ, ਅਸੀਂ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦੇ ਰਹੇ ਹਾਂ, ਅਸੀਂ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦਿੰਦੇ ਰਹਾਂਗੇ। ਉਹ ਕਹਿੰਦੇ ਜੀ ਕਿ ਇਸ ਵੇਲੇ ਜ਼ਰੂਰਤ ਹੈਗੀ ਆ ਕਿ ਲੋਕ ਇਹਨਾਂ ਕਾਰਡਾਂ ਦਾ ਵੱਧ ਤੋਂ ਵੱਧ ਲਾਭ ਲੈਣ। ਉਹ ਕਹਿੰਦੇ ਵੀ ਇਹਦੇ ਵਿੱਚ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਉਹ ਇਹਦੇ ਵਿੱਚ ਦਰਜ ਕੀਤੀਆਂ ਕਿ ਇਸ ਬਿਮਾਰੀ ਦਾ ਇਲਾਜ ਇਉਂ ਹੋ ਸਕਦਾ, ਇਸ ਬਿਮਾਰੀ ਦਾ ਇਉਂ ਹੋ ਸਕਦਾ, ਇੰਨੇ ਪੈਸੇ ਕੰਪਨੀ ਦੇਊਗੀ, ਇੰਨੇ ਪੈਸੇ ਸੂਬੇ ਦੀ ਸਰਕਾਰ ਦੇਊਗੀ, ਇਸ ਤਰੀਕੇ ਦੀ ਗੱਲ। ਉਹ ਕਹਿੰਦੇ ਜੀ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਇਹ ਕੋਈ ਧੱਕਾ ਨਹੀਂ, ਕੋਈ ਧੋਖਾ ਨਹੀਂ ਗਾ, ਲੋਕਾਂ ਦਾ ਬਹੁਤ ਵੱਡਾ ਫਾਇਦਾ ਹੋ ਰਿਹਾ।
ਜੀ। ਤੇ ਟਹਿਣਾ ਸਾਹਿਬ, ਇੱਕ ਬਹੁਤ ਹੀ ਦੁਖਦਾਇਕ ਖਬਰ ਜਿਹੜੀ ਉਹ ਵੀ ਸਾਹਮਣੇ ਆ ਰਹੀ ਹੈ ਜੀ, ਤੇਜ਼ ਰਫ਼ਤਾਰ ਕਾਰ ਹਾਦਸਾਗ੍ਰਸਤ ਹੋਈ ਹੈ ਤੇ ਲਵਲੀ ਯੂਨੀਵਰਸਿਟੀ ਦੇ ਤਿੰਨ ਵਿਦਿਆਰਥੀਆਂ ਦੀ ਮੌਤ ਹੋ ਗਈ ਜੀ ਇਹਦੇ ਵਿੱਚ।
ਬਿਲਕੁਲ ਜੀ ਬਿਲਕੁਲ, ਇਹ ਬੜੇ ਦੁੱਖ ਦੀ ਖਬਰ ਆਈ ਆ ਕਿ ਤੇਜ਼ ਰਫ਼ਤਾਰ ਕਾਰ ਹਾਦਸਾਗ੍ਰਸਤ ਹੋਈ ਆ। ਕਿਉਂ ਹੋਈ ਆ? ਕਿਉਂਕਿ ਇਹ ਤਿੰਨ ਜਣੇ ਚਲਾਉਂਦੇ ਸੀ ਤੇ ਡਿਵਾਈਡਰ ਪਾਰ ਕਰਕੇ ਤੇ ਦੂਜੇ ਪਾਸੇ ਸੜਕ ਦੇ ਚਲੇ ਗਏ, ਦੂਜੀ ਲੇਨ ਦੇ ਵਿੱਚ। ਪਤਾ ਲੱਗਾ ਜੀ ਕਿ ਇਹ ਜਿਹੜੀ ਕਾਰ ਆ ਇਹ jalandhar ਤੋਂ ਤੇ ਲੁਧਿਆਣੇ ਵੱਲ ਜਾਂਦੀ ਸੀ। ਕਾਰ ਬੜੀ ਤੇਜ਼ ਸੀ, ਤਿੰਨ ਮੁੰਡੇ ਸੀ ਜਿਹੜੇ ਕਿ ਲਵਲੀ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਸੀ। ਉਹਨਾਂ ਦੀ ਕਾਰ ਬੇਕਾਬੂ ਹੋ ਕੇ ਤੇ ਡਿਵਾਈਡਰ ਨੂੰ ਟੱਪ ਕੇ ਤੇ ਪਰਲੇ ਪਾਰ ਵੀ ਲੁਧਿਆਣੇ ਤੋਂ jalandhar ਆਉਂਦੀਆਂ ਚੀਜ਼ਾਂ ਵਾਲੇ ਪਾਸੇ ਨੂੰ ਚਲੀ ਗਈ ਤੇ ਇਹ jalandhar ਤੋਂ ਲੁਧਿਆਣੇ ਜਾਂਦੀ ਸੀ। ਇਹਦੇ ਵਿੱਚ ਕਾਰ ਦੇ ਪਰਖੱਚੇ ਉੱਡ ਗਏ, ਕਾਰ ਟਾਟਾ ਚਾਰ ਸੌ ਸੱਤ ਦੇ ਵਿੱਚ ਜਾ ਵੱਜੀ ਆ।
ਤੇ ਇਹ ਤਿੰਨੇ ਮੁੰਡਿਆਂ ਦੀ ਮੌਕੇ ਦੇ ਉੱਤੇ ਮੌਤ ਹੋ ਗਈ ਆ। ਸੋ ਦੁੱਖ ਹੋਇਆ ਜੀ ਇਸ ਗੱਲ ਦੇ ਉੱਤੇ। Punjab ਦੇ ਵਿੱਚ ਹਰ ਰੋਜ਼ ਸੜਕ ਹਾਦਸੇ ਇਹੋ ਜਿਹੇ ਵਾਪਰਦੇ ਆ, ਜਵਾਨੀ ਹੋਵੇ ਜਾਂ ਜਵਾਨੀ ਤੋਂ ਬਿਨਾਂ ਕੋਈ ਹੋਰ ਪੂਰਬੀ ਹੋਵੇ, ਜਦੋਂ ਇੱਦਾਂ ਮੁੱਕਦਾ ਤਾਂ ਉਹਦੇ ਉੱਤੇ ਦੁੱਖ ਹੋਣਾ ਕੁਦਰਤੀ ਹੈ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, Punjab ਦਾ ਮੌਸਮ ਕਿੰਨਾ ਕੁ ਬਦਲ ਗਿਆ ਹੈ ਜੀ?
Punjab ਦਾ ਮੌਸਮ ਬਹੁਤ ਬਦਲ ਗਿਆ ਜੀ। Punjab ਦੇ ਵਿੱਚ ਜਦੋਂ ਹੁਣ ਆਪਾਂ ਇਸ ਵੇਲੇ ਖਬਰਾਂ ਦੀ ਸਾਂਝ ਪਾ ਰਹੇ ਹਾਂ, ਲਗਭਗ ਦਸ ਵਜੇ ਸਵੇਰ ਦੇ, ਤੇ ਬਾਹਰ ਬੜੀ ਕਰੜੀ ਧੁੱਪ ਨਿਕਲੀ ਹੈ। Punjab ਦੇ ਵਿੱਚ ਸਾਢੇ ਪੱਚੀ ਡਿਗਰੀ ਤੋਂ ਉੱਤੇ ਟੈਂਪਰੇਚਰ ਹਰ ਰੋਜ਼ ਹੋ ਜਾਂਦਾ। ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਹੁਣ Punjab ਦੇ ਵਿੱਚ ਠੰਡ ਹੈ ਨਹੀਂ ਗੀ। ਆਪਾਂ ਇਹ ਗੱਲ ਕਹਿ ਸਕਦੇ ਹਾਂ ਜੀ ਹੁਣ Punjab ਦੇ ਵਿੱਚ ਗਰਮੀ ਆ ਗਈ ਆ, ਕਿਉਂਕਿ ਮੈਂ ਕੁਝ ਕੁ ਥਾਵਾਂ ਦੇ ਉੱਤੇ ਕੱਲ੍ਹ ਇੱਕ ਨੰਬਰ ਦੇ ਉੱਤੇ ਪੱਖੇ ਚੱਲਦੇ ਵੀ ਦੇਖੇ ਦਫ਼ਤਰਾਂ ਦੇ ਵਿੱਚ। ਕਈ ਲੋਕ ਅੱਧੀਆਂ ਬਾਹਾਂ ਵਾਲੀ ਸ਼ਰਟ ਵੀ ਪਾਈ ਫਿਰਦੇ ਦਿਨ ਦੇ ਵੇਲੇ। ਹਾਲਾਂਕਿ ਠੰਡ ਆਉਂਦੀ ਤੇ ਜਾਂਦੀ, ਕਿਸੇ ਦਾ ਨੁਕਸਾਨ ਨਾ ਕਰੇ, ਇਹ ਤਾਂ ਗੱਲ ਜ਼ਰੂਰ ਸੋਚਣੀ ਚਾਹੀਦੀ ਆ। ਪਰ ਮਤਲਬ ਇਹ ਜੀ ਕਿ ਇੱਕਦਮ ਮੌਸਮ ਨੇ ਰੰਗ ਬਦਲ ਲਿਆ ਆ। ਬਸੰਤ ਤੋਂ ਬਾਅਦ ਪਾਲਾ ਸੱਚੀ ਮੁੱਚੀ ਉਡੰਤ ਹੋਇਆ, ਤੇ ਆ ਜੀ ਹੁਣ ਫਰਵਰੀ ਵੀ ਆ ਜਿਹੜਾ, ਉਹਦੇ ਵਿੱਚ ਕੁਛ ਕੁ ਸਮਾਂ ਬਾਕੀ ਆ ਤੇ ਆਪਾਂ ਮਾਰਚ 'ਚ ਪੈਰ ਧਰ ਲੈਣਾ। ਮਾਰਚ ਦੇ ਵਿੱਚ ਵੈਸੇ ਕਰੜੀਆਂ ਧੁੱਪਾਂ ਨਿਕਲਦੀਆਂ ਹੁੰਦੀਆਂ, ਅਪ੍ਰੈਲ ਦੇ ਵਿੱਚ ਕਣਕ ਦੀ ਵਾਢੀ ਸ਼ੁਰੂ ਹੋ ਜਾਂਦੀ ਆ। ਸੋ ਮਤਲਬ ਇਹ ਜੀ ਕਿ ਅਸੀਂ ਗਰਮੀ ਵੱਲ ਪੈਰ ਪੱਟ ਲਏ। ਜੇ ਤਾਂ ਮੀਂਹ ਕਣੀ ਆ ਗਿਆ ਤਾਂ ਸ਼ਾਇਦ ਦੋ ਦਿਨ ਮਾੜੀ ਮੋਟੀ ਕੋਈ ਠੰਡ ਵਾਲੀ ਗੱਲ ਹੋਵੇ, ਨਹੀਂ ਤਾਂ ਹੁਣ ਠੰਡ ਲਗਾਤਾਰ ਘਟਦੇ ਕਰਮ ਦੇ ਵੱਲ ਹੈ ਜੀ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ। ਆਪਾਂ ਫੇਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਮਿਹਰਬਾਨੀ ਜੀ, ਧੰਨਵਾਦ।